ਹੁਣ ਅਗਲਾ ਸ਼ਬਦ ਗੁਰੂ ਮਹਾਰਾਜ ਜੀ ਜਿਸ ਵਕਤ ਦੇਖਿਆ ਜੱਗ ਦੇ ਅੰਦਰ ਗੁਰਬਾਣੀ ਦੇ ਲੋਕ ਆਦਮੀਆਂ ਕਵਤਾ ਬਣਾ ਕੇ ਨਾਨਕ ਨਾਮ ਲਿਖਣ ਲੱਗ ਗਏ ਐ ਇਹ ਯੋਗ ਨਹੀਂ ਮਹਾਰਾਜ ਜੀ ਜੇਕਰ ਗੁਰਬਾਣੀ ਮਰੋਲ ਰਹੇ ਜਿਵੇਂ ਇਹ ਹੋਰ ਕਿਸੇ ਦੀ ਬਾਣੀ ਨਾਲ ਵਿੱਚ ਅਲੇ ਗੁਰੂ ਨਾਨਕ ਦੀ ਬਾਣੀ ਜਿਹੜੀ ਹੈ ਉਹ ਹੀ ਕਾਇਮ ਰਹੇ ਇਸ ਗੱਲ ਨੂੰ ਵਿਚਾਰ ਕੇ ਮਹਾਰਾਜ ਜੀ ਹੁਣ ਸਾਡਾ ਪੰਜਵਾਂ ਸਰੂਪ ਹੈ ਸਾਨੂੰ ਉਦਮ ਕਰਨਾ ਚਾਹੀਦਾ ਹੈ ਗੁਰੂ ਮਾਰੂ ਦੇ ਹੁਕਮਨਾਮੇ ਲਿਖ ਕੇ ਸਾਰੇ ਸਿੱਖਾਂ ਤੋਂ ਵੇਸਾਂ ਸਾਜਦਾ ਦੀ ਬਾਣੀ ਮੰਗਵਾਰੀ ਜੇ ਸੰਗਲਾ ਦੀ ਜੇ ਭਾਈ ਪੈੜਾ ਜੀ ਉਸ ਵਕਤ ਪ੍ਰਾਨ ਸਿੰਘ ਜੀ ਲੈ ਕੇ ਆਏ ਜਿਸ ਨੂੰ ਨਾਵ ਦੇ ਨਾਲ ਚਰਚਾ ਹੋਈ ਸੀ ਮਹਾਰਾਜ ਜੀ ਐਸੇ ਪ੍ਰਕਾਰ ਹੋਰ ਵੀ ਕਿੱਥੋਂ ਕਿੱਥੋਂ ਸਿੱਖ ਲੈ ਕੇ ਬਾਣੀ ਆਏ ਸਮਗਰ ਬਾਣੀ ਭਾਈ ਮੋਹਣ ਦੇ ਪਾਸ ਗੋਦਵਾਲ ਤੋਂ ਪਤਾ ਲੱਗਾ ਜੀ ਗੋਦਵਾਲ ਸਾਹਿਬ ਵਿੱਚ ਭਾਈ ਮੋਹਣ ਦੇ ਪਾਸ ਚਾਹ ਗੁਰਾਂ ਦੀ ਬਾਣੀ ਲਿਖ ਕੇ ਰੱਖੀ ਹੈ गुरु महाराज साहब ने वचन किया दबान जी के भाई भाई मोहन जी ने पास चौहान सतगुरान की बाणी लिखते रखी संसरा पुत्र ने लिखी सी बाणी कि भाई गुरुदास साहब कह लगा महाराज मैं ले आव है महाराज साहब कह लगे हाचा सच वचन भाई गुरदास जी गए सारी दिखाड़ी हाका मार रहे मोहन चबारा ही मैं खोलिया बोलिया ही मैं आवाज ना, ना दिखती ਭਾਈ ਸਾਹਿਬ ਜੀ ਖੱਕ ਕੇ ਵਾਪਸ ਆ ਗਏ ਉਮਰ ਸਰ ਕਹਿਣ ਲੱਗੇ ਮਾਰਾ ਮੋਹਨ ਤਾਂ ਬੋਲਦਾ ਹੀ ਨਹੀਂ ਫਿਰ ਭਾਈ ਬੁੱਢਾ ਸਾਹਿਬ ਕਹਿੰਦੇ ਮਾਰਾ ਮੈਂ ਜਾਣਾ ਮਾਰਾ ਕਿ ਸਤਵਜਨ ਜਾਇਆ ਹੋ ਭਾਈ ਬੁੱਢਾ ਸਾਹਿਬ ਜੀ ਆਏ ਇਹਨਾਂ ਨੇ ਆ ਕੇ ਮੋਹਨ ਨੂੰ ਹਾਕਾ ਮਾਰਿਆ ਮੋਹਨ ਨਾ ਗੋਡਿਆ ਭਾਈ ਬੁੱਢਾ ਸਾਹਿਬ ਨੇ ਜਟਕਾ ਕੰਮ ਕੀਤਾ ਚਵਾਰੇ ਦੀ ਤੀਖੀ ਲਾ ਕੇ ਇੱਕ ਰੇਤੀ ਆਵੜੀ ਜਾ ਕੇ ਸਮਾਧੀ ਚ ਬੈਠੇ ਮੋਹਨ ਨੂੰ ਕਦੇ ਚਰਨਾਂ ਤੋਂ پکڑ ਕੇ ਇਧਰ ਨੂੰ ਖਿੱਚ ਦੇਣ ਕਦੇ ਜਿਹੜੇ ਪਾਸੇ ਜਗਾਉਣ ਉਹ ਜਾਗੇ ਨਾ ਭਾਈ ਮੋਰੀ ਨੂੰ ਪਤਾ ਲੱਗਾ ਦਾਦਾ ਬੁੱਢਾ ਸਾਹਿਬ ਨੂੰ ਤਾਂ ਮੋਹਣ ਦਾ ਚਵਾਰਾ ਖੋਲ ਲਿਆ ਹੈ ਆ ਕੇ ਕਹਿਣ ਲੱਗੇ ਭਾਈ ਸਾਹਿਬ ਜੀ ਤੁਸੀਂ ਗੁਰਮੁਖ ਹੋ ਵੇਖੋ ਇਹ ਸੁਵੱਦੀ ਕਿਸ ਤਰ੍ਹਾਂ ਹੈ ਅਤੇ ਜੇ ਜਾਗ ਪਿਆ ਇਹ ਬੜਾ ਬੋਲਣ ਤੇ ਤਕੜਾ ਹੈ ਕਰੜਾ ਹੈ ਤੇ ਤੁਹਾਨੂੰ ਕੋਈ ਕਮਿਟਨ ਕਹਿ ਤਾ ਤਾਂ ਠੀਕ ਨਹੀਂ ਹੋਵੇਗਾ ਆਪੇ ਹਉ ਨਾ ਕਰੋ ਤਿਉਹ ਭਾਈ ਬੁੱਢਾ ਸਾਹਿਬ ਜੀ ਨਿਰਾਸ਼ ਹੋ ਕੇ ਵਾਪਸ ਆ ਗਏ ਫੇਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਗੁਰਕਾਉ ਸਬਦ ਗੁਰਖਾਚੇ ਹੋਰ ਸਰ ਪ੍ਰਗਟਨਾ ਹੋਏ ਇਹ ਸਬਦ ਨੂੰ ਪ੍ਰਗਟ ਕਰਨ ਵਾਸਤੇ ਬਾਣੀ ਨੂੰ ਲਿਆਉਣ ਵਾਸਤੇ ਆਪ ਸਤਿਗੁਰੂ ਜੀ ਆਏ ਆਜ ਤੇ ਸੱਚੇ ਪਾਤਸ਼ਾਹ ਜੀ ਨੇ ਉਸ ਉਹ ਗਲੀ ਤੇ ਬਿਨਾਂ ਗਲੀ ਤੇ ਸਿੱਖ ਲੈ ਕੇ ਆ ਗਏ ਸਫਾ ਲੈ ਕੇ ਆ ਗਏ ਕੋਈ ਆਸਣ সিংਹਾਸਣ ਕੋਈ ਨਹੀਂ ਲਾਇਆ ਖੱਲੇ ਗਲੀ ਤੇ ਬੈਠ ਕੇ ਸਤਿਗੁਰੂ ਜੀ ਨੇ ਬਾਣੀ ਨੂੰ ਪ੍ਰਾਪਤ ਕਰਨ ਨੂੰ ਆ ਕੇ ਬਹੁਤ ਨਿਮਰਤਾ ਦੇ ਨਾਲ ਤੰਬੂਰਾ ਲੈ ਕੇ ਉਸ ਉਹ ਕੀਰਤਨ ਸ਼ੁਰੂ ਕੀਤਾ ਪਹਿਲਾ ਛੰਦ ਮਹਾਰਾਜ ਸਾਹਿਬ ਜੀ ਜਦੋਂ ਉਤਾਰਿਆ ਉਸ ਦੇ ਭਾਈ ਮੋਹਨ ਦੀ ਸਮਾਧੀ ਖੁੱਲ ਗਈ ਜਿਹੜੀ ਭਾਈ ਬੁੰਦੇ ਸਾਹਿਬ ਦੇ ਹਿਲਾਉਣ ਤੋਂ ਵਨਸੀ ਖੁੱਲੀ ਭਾਈ ਗੁਰਨਾਥ ਸਾਹਿਬ ਦੇ ਹਕਾ ਮਾਰਨ ਤੋਂ ਵਨਸੀ ਖੁੱਲੀ ਉਹ ਭਾਈ ਮੋਹਨ ਦੀ ਸਮਾਧੀ ਖੁੱਲ ਗਈ ਤੇ ਉਸ ਦੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲੱਗ ਗਿਆ ਗਰੀਤੀ ਚ ਖੜ ਕੇ ਵਾਰੀ ਵਿੱਚ ਤੇ ਮਹਾਰਾਜ ਕਿ ਪਹਿਲੀ ਪੌੜੀ ਇਸ ਪ੍ਰਕਾਰ ਲਾਰੇ ਮੋਹਨ ਦੇ ਪਾਏ ਗੌੜੀ ਮਹੱਲਾ ਪੰਜਵਾਸ ਮੋਹਨ ਤੇਰੇ ਉੱਚੇ ਮੰਦਰ ਅਜੂਰ ਕੰਨਨ ਹੈ ਭਾਈ ਮੋਹਨ ਜੀ ਤੇ ਬੜੇ ਸੋਹਣੇ ਉੱਚੇ ਮੰਦਰ ਬਣੇ ਹੋਏ ਹਨ ਮਹਿਲ ਅਪਾਰ ਤੇਰੇ ਮਹਿਲ ਜਿਹੜੇ ਹੈ ਇਹ ਵੀ ਬੜਾ ਪਾਰਾ ਵਾਰ ਤੋਂ ਬੜੇ ਸੁੰਦਰ ਬਣੇ ਹੋਏ ਹਨ ਮੋਹਨ ਤੇਰੇ ਸੋਹਣ ਦਵਾਰ ਜੀ ਇਹ ਭਾਈ ਮੋਹਨ ਜੀ ਤੇਰੇ ਦਰਵਾਜ਼ੇ ਤੇ ਸੋਹਣੀ ਹੈ ਸੰਤ ਧਰਮ ਸਾਲਾ ਅਗੇ ਭਾਈ ਮੋਹਨ ਦੇ ਚਵਾਰੇ ਨੂੰ ਸਾਹਮਣੇ ਜਿਹੜਾ ਹੁਣ ਚੁਗਾਨ ਪਿਆ ਹੈ ਨਾ ਬੇਸੁਖਾ ਜਿਹਾ ਉੱਥੇ ਸਾਥ ਸੰਗਤ ਦੀ ਧਰਮਸ਼ਾਲਾ ਹੁੰਦੀ ਸੀ ਸਾਹਮਣੇ ਗੁਰੂ ਰਾਮ ਅਮਰਦਾਸ ਜੀ ਦੇ ਪਰਿਵਾਰ ਨੂੰ ਕਿ ਉਹ ਧਰਮਸ਼ਾਲਾ ਦਾ ਜ਼ਿਕਰ ਕਰ ਰਹੇ ਹਨ ਆਪ ਸੰਤ ਧਰਮਸ਼ਾਲਾ ਸੰਗਤਾਂ ਨੂੰ ਆਤਮਾ ਦੇ ਨਿਵਾਸ ਕਰਨ ਵਾਲੀ ਧਰਮਸ਼ਾਲਾ ਬਾਈ ਮੋਹਣੀ ਦੇ ਦਰਵਾਜ਼ੇ ਤੇ ਸੋ ਰਹੀ ਹੈ ਧਰਮਸ਼ਾਲਾ અપਾਰ ਦਿਆਰ ਠਾਕੁਰ ਇਸ ਧਰਮਸ਼ਾਲਾ ਦਾ ਪਰਿਵਾਰ ਦੇ ਬੈਲੂ ਠਾਕਰ ਜੀ ਸੰਤਾਂ ਦੀ ਸਦਾ ਕੀਰਤਨ ਗਾਉਂਦੇ ਜਿੱਥੇ ਜਾਂਦਾ ਸੰਤਾਂ ਦਾ ਸਦਾ ਕੀਰਤਨ ਗਾਉਂਦੀਆਂ ਇਹ ਸਥਾਨ ਹੈ ਜਹ ਸਾਧ ਸੰਤ ਇਕੱਤਰ ਹੋਵੇ ਬਾਈ ਮੋਹਣੀ ਜਿੱਥੇ ਸਾਧੂ ਸਾਧਨ ਕਰਵਾਉਂਦਾ ਜਿੱਥੇ ਸ਼ਾਂਤ ਕੀਤੋ ਇਕੱਠੇ ਹੁੰਦੇ ਹਨ ਗੁਰਸਿੱਖ ਤਹਾਂ ਸੁਝਹਿ ਤੇ ਆਵੇ ਉਹ ਭਾਈ ਕੋ ਜਿੱਤ ਨੂੰ ਬ੍ਰਹਮ ਰੂਪ ਕਰਕੇ ਹੀ ਆਉਂਦੇ ਹਨ ਕਰ ਦਇਆ ਮਇਆ ਦਇਾਲ ਸੁਆਮੀ ਦਇਆ ਕਰੋ ਮਇਆ ਮਿਹਰਬਾਨੋ ਤੁਸੀਂ ਦਇਾਲ ਸੁਆਮੀ ਅਕਾਲ ਪੁਰਖ ਦੇ ਬਣਾਏ ਹੋਏ ਹੂ ਦੀਨ ਮਇਆ ਰੂਪ ਦਾ ਤੇ ਦਇਆਲੂ ਰੂਪ ਹੋ ਦਇਆਲ ਹੋਵੋ ਦਇਆਤਾ ਕਰਕੇ ਦਇਆਲਤਾ ਦਇਆ ਕਰੋ ਓ ਦੀਨ ਕਿਰਪਾਰ ਅਸੀਂ ਗੁਰੂ ਜੀ ਨਾਲ ਆਪਦੇ ਪਾਸੋਂ ਬਾਣੀ ਲੈਣ ਵਾਸਤੇ ਆਏ ਕਿਰਪਾਲੂ ਹੋਵੋ ਆਪ ਬਿਨਵੰਤ ਨਾਨਕ ਦਰਸ ਪਿਆਸੇ ਬੇਤਪੁਰੂ ਕਹਿੰਦੇ ਆ ਕਿ ਸਾਡੇ ਦਰਸ਼ਨਾਂ ਦੇ ਪਾਏ ਭਾਈ ਮੋਹਨ ਜੀ ਅਸੀਂ ਪਿਆਸੇ ਹਾਂ ਮੇਰੇ ਦਰਸ਼ਨ ਸੁਖ ਸਾਰਾ ਆਪ ਦਾ ਦਰਸ਼ਨ ਮਿਲੇ ਤੇ ਸਾਨੂੰ ਸਾਰਾ ਪੂਰਨ ਸੁਖ ਪ੍ਰਾਪਤ ਹੋਵੇ ਦਰਸ਼ਨ ਬਖਸ਼ੋ ਮੋਹਨ ਤੇਰੇ ਬਚਨ ਅਨੂਪ ਮੋਹਨ ਬਾਰੀ ਖੋਲ ਕੇ ਖੜਾ ਹੋ ਗਿਆ ਗੁਰੂ ਅਰਜਨ ਸਾਹਿਬ ਜੀ ਦੇਖ ਲੈ ਕੇ ਆ ਗਏ ਆ ਮੇਰਾ ਸਰਾਫ ਬਕਸ ਲੈਣਗੇ ਪਰਖਣ ਵਾਸਤੇ ਕਹਿਣ ਲੱਗਾ ਜੀ ਅੱਗੇ ਸਾਡੇ ਗੁਰਿਆਈ ਘਰ ਤੋਂ ਤੁਸੀਂ ਲੈ ਜਿਓ ਛੋਡੀ ਤੇ ਹੁਣ ਬਾਣੀ ਲੈਣ ਵਾਸਤੇ ਆ ਗਏ ਹੋ ਸਾਨੂੰ ਰਹਿਣ ਦੇਣਾ ਹੈ ਕਿ ਨਹੀਂ ਤੁਸੀਂ ਇੱਥੇ ਇਸ ਨਾਮ ਦੇ ਬਚਨ ਜਦੋਂ ਬੋਲੇ ਆਪ ਦੇ ਭਾਈ ਨੂੰ ਕੱਢ ਦਿੱਤਾ ਹੈ ਗੁਰੂ ਰਾਮਦਾਸ ਸਾਹਿਬ ਜੋਤੀ ਜੋ ਸਮਾਏ ਹੈ ਇੰਨੀ ਤਰ੍ਹਾਂ ਕਾ ਮਾਰਨ ਲੱਗਾ ਉਸੇ ਗੁਰੂ ਸਾਹਿਬ ਪਿਆਰ ਦੇ ਨਾਲ ਬਚਨ ਕਹਿੰਦੇ ਹਨ ਮੋਹਨ ਤੇਰੇ ਬਚਨ ਅਨੂਰ ਭਾਏ ਮੋਹਨ ਤੇ ਬਚਨ ਬੜੇ ਉਪਮਾ ਤੋਂ ਰਹਿਤ ਹਨ ਚਾਲ ਨਿਰਾਲੀ ਤੇਰੀ ਚਾਲੀ ਬੜੀ ਸੋਹਣੀ ਨਿਰਾਲੀ ਹੈ ਦੁਨੀਆ ਕਿਉ ਮੋਹਨ ਤੂੰ ਮਨ ਹੈ ਏਕ ਜੀ ਏਕਾਈ ਮੋਹਨ ਤੂੰ ਕਿਰਦੇ ਜੀ ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਨੂੰ ਮੰਨਦਾ ਹੈ ਪਰ ਸਭ ਰਾਲੀ ਉਹਨਾਂ ਨੂੰ ਸਾਨੂੰ ਖਾਤ ਨਹੀਂ ਆਈ ਰਾਹ ਧੂੜ ਦੀ ਨਹੀਂ ਆਈ ਮੰਨਦਾ ਹੈ ਮਨ ਹੈ ਤਾਂ ਏਕ ਅਲੇਖ ਠਾਕੁਰ ਤੂੰ ਮੰਗਲ ਤੋਂ ਅਲੇਖ ਤੋਂ ਰਹਿ ਠਾਕੁਰਪ੍ਰੇਸ਼ਰ ਨੂੰ ਜਿਨਹੈ ਸਭ ਕਾਲ ਧਾਰੀ ਹੈ ਜਿਨਹੈ ਸਾਰੀਆਂ ਸ਼ਕਤੀਆਂ ਧਾਰੀਆਂ ਇੱਕੋ ਰਹੀ ਪੂਜਾਸ਼ਕ ਤਉ ਦੁਬਚਨ ਗੁਰ ਕੈ ਵਸ ਕੀਆ ਗੁਰੂ ਅਮਰਦਾਸ ਸਾਹਿਬ ਦੇ ਬਚਨਾਂ ਕਰਕੇ ਉਸ ਵਾਹਿਗੁਰੂ ਨੂੰ ਵਸ ਕਰ ਲਿਆ ਹੈ ਆਦਪੁਰਖ ਬਣਵਾਇਆ ਜਿਹੜਾ ਸਾਰੇ ਦਾ ਆਦ ਹੈ ਤੇ ਪੂਰਨ ਹੈ ਸੰਸਾਰ ਦਾ ਮਾਲੀ ਹੈ ਤੂੰ ਆਪ ਚੱਲਿਆ ਆਪ ਰਹਿਆ ਤੂੰ ਆਪ ਹੀ ਗੁਰੂ ਅਮਰਦਾਸ ਸਾਹਿਬ ਰੂਪੋ ਕੇ ਸੱਚ ਕਾnde ਚਲੇ ਆ ਗਿਐਂ ਹੈ ਤੂੰ ਆਪ ਹੀ ਭਾਈ ਮੋਹਨ ਹੋ ਕੇ ਠਕਵਾਰੇ ਤੇ ਰਹਿ ਰਿਹਾ ਇਸ ਤੇ ਆਪ ਸਭ ਕਾ ਧਾਰੀ ਆ ਮਹਾਂ ਸਾਜੀ ਕਲਾ ਸ਼ਕਤੀ ਨੂੰ ਧਾਰਨ ਕੀਤਾ ਹੈ ਤੈ ਬਿਨਵਾਂ ਤ ਨਾਨਕ ਪੈਜ ਰੱਖ ਮਾਰੇ ਜੀ ਪ੍ਰਤਗਿਆ ਕਰਕੇ ਅਸੀਂ ਬਾਣੀ ਲੈ ਕੇ ਆਵਾਂਗੇ ਬੇਨਤੀ ਬੀਰੂ ਕੋ ਇਸ ਪੈਜ ਨੂੰ ਰੱਖਣਾ ਕਰੋ ਸਭ ਸੇਵਕ ਸਰਨ ਤੁਮਾਰੀ ਸਾਰੇ ਸੇਵਕ ਸੰਗ ਤੁਹਾਡੀ ਸ਼ਰਨ ਹੈ ਅਸੀਂ ਮੋਹਨ ਤੁਧ ਸਤ ਸੰਗ ਭਾਈ ਮੋਹਨ ਜਦੋਂ ਇਹ ਬਚਨ ਸੁਣੇ ਗੁਰੂ ਸਾਹਿਬ ਦੇ ਨਿਮਰਤਾ ਵਾਲੇ ਬੋਸ ਉਹਦੇ ਨਾਲ ਉਸ ਕੈਪੋਟ ਨੂੰ ਸਿਰ ਤੇ ਲੈ ਕੇ ਚਵਾਰੇ ਤੋਂ ਥੱਲੇ ਉਤਰ ਆਇਆ ਪੌੜੀ ਉਸ ਵੇ ਤੀਜੀ ਪੌੜੀ ਮਾਰਾ ਸਾਜ ਨੇ ਲਾਈ ਹੈ ਮੋਹਨ ਤੁਧ ਸਤ ਸੰਗਤ ਧਿਆਗ ਤਿਆਗ ਹੋਰ ਵੀ ਤੈਨੂੰ ਸਤ ਸੰਗਤ ਪਿਆ ਰਹੀ ਆ ਕਰਸ ਧਿਆਨ ਇਹ ਦੇਖਣ ਦੇ ਧਿਆਨ ਵੀ ਜੁੜੇ ਹੋਏ ਹੁਣ ਮੋਹਨ ਜਮ ਨੇੜ ਨਾ ਤਿਆਈ ਮੋਹਨ ਜੀ ਉਹਨਾਂ ਦੇ ਜਮ ਨਹੀਂ ਨੇੜੇ ਆਵੇਗਾ ਸੁਧ ਜਪਹਿ ਨਿਦਾਨ ਨਾ ਜਿਹਦਾ ਤੇਰੇ ਕਾਈ ਨਿਦਾਨ ਅੰਤ ਦੇ ਵਿੱਚ ਵੀ ਜਤ ਲੈਣਗੇ ਜਮ ਕਾਲ ਤਿੰਨ ਕੋ ਲੱਗੇ ਨਾ ਉਹਨਾਂ ਨੂੰ ਜਮ ਜੋ ਕਾਲ ਕਰਨ ਵਾਲਾ ਲੱਗ ਨਹੀਂ ਸਕੇਗਾ ਜੋ ਇਕ ਮਨ ਧਿਆਵੇ ਜੇ ਕੁਮਰ ਹੋ ਕੇ ਮਾਰੇ ਦੇ ਨਾਮ ਨੂੰ ਧਿਆਣਗੇ ਮਨ ਬਚਨ ਕਰਮ ਜੀ ਤੁਧ ਆਰਾਧਨ ਜੀ ਤੇ ਪਿਆਰਿਆ ਮਨ ਬਾਣ ਸੀ ਕਰਕੇ ਤੈਨੂੰ ਉਰਦ ਮੰਗੇ ਸੇ ਸਭੇ ਫਲ ਪਾਗ ਉਹ ਸਾਰੇ ਹੀ ਫਰਾਂ ਨੂੰ ਭਾਈ ਪਾ ਲੈਣਗੇ ਮਲ ਮੂਤ ਮੂੜ ਜੇ ਮੁਕਤ ਹੋਤੇ ਜੀ ਮੈਲ ਧਖਣ ਵਾਲੇ ਲੋਕ ਸੀ ਉਹ ਸ਼ਾਪ ਪਿਆ ਤੇ ਨਿਆਣਿਆਂ ਦੀ ਮੱਤ ਪਹਿਲਾਂ ਹੀ ਮਾਰ ਦਿੰਦੇ ਸੀ ਉਹ ਸ਼ਾਪ ਦੇਖਣ ਆਪ ਵੀ ਮੂਤ ਪਿਆ ਦਿੰਦੇ ਸੀ ਅਤੇ ਮੂੜ ਜਿਹੜੇ ਬਸੰਗ ਸੀ ਸ਼ਾਸਤਰ ਗਿਆਤਵਲੋਂ ਤੇ ਮੁਕਤ ਸੰਬਵਹਾਰਾਂ ਵੱਲੋਂ ਹੁੰਦੇ। ਤੁਸੀਂ ਦੇਖ ਦਰਸ ਸੁਗਿਆਨ। ਉਹ ਤੁਹਾਡੇ ਦਰਸ਼ਨ ਵੇਖ ਕੇ ਸ੍ਰੀਚ ਗਿਆਨवान ਹੋ ਗਏ। ਬਿਨਵੰਤ ਨਾਨਕ ਰਾਜ ਨੇ ਚਲੋ। ਗੁਰੂ ਸਾਹਿਬ ਨੇ ਕਹਿੰਦੇ ਤੁਹਾਡਾ ਰਾਜ ਪ੍ਰਕਾਸ਼ ਬੜਾ ਜਲ ਹੈ। ਸੂਰਲੁ ਪੁਖ ਭਗਵੰਨ। ਭੁਵਾਨ ਪੁਖ ਦਾ ਰੂਪ ਹੋ ਤੁਸੀਂ। ਇਹ ਜਦੋਂ ਬਚਨ ਕੀਤੇ ਭਾਈ ਮੋਹਨ ਕਿਹਾ ਸਕੇ ਪਾਤਸ਼ਾਹ ਜੀ। ਗੁਰੂ ਅਮਰਦਾਸ ਸਾਹਿਬ ਦੇ ਤਹਿਨ ਤੋਂ ਮੈਂ ਗੁਰੂ ਰਾਮਦਾਸ ਸਾਹਿਬ ਦੇ ਚਰਨੀਂ ਨਹੀਂ ਸੀ ਲੱਗਾ। ਉਹ ਮਾਰਾ ਕਹਿੰਦਾ ਤੂੰ ਆਖੜ ਜਾਊਗਾ ਕੋਈ ਕਰ ਵਖੀਲੀ ਨਾਹੀ ਮੈਂ ਸਤਿਗੁਰੂ ਆਉਣ ਨਾ ਆਇਆ। ਮਾਰਾ ਸਾਹ ਸੱਚੇ ਪਾਤਸ਼ਾਹ ਨੇ ਜਦੋਂ ਮਾਰਾ ਜੋਤੀ ਜੋਤ ਸਮਾ ਗਏ ਮੈਂ ਉਹਦੇ ਫਰੇਵੇਂ ਨਾਲ ਬਹੁਤ ਦੁਖੀ ਹੋ ਕੇ ਬੇਨਤੀ ਕੀਤੀ। ਗੁਰੂ ਸਾਹਿਬ ਮੇਰੇ ਹਿਰਦੇ 'ਚ ਪ੍ਰਗਟ ਹੋ ਕੇ ਕਿਹਾ ਭਾਈ ਮੋਹਨੋ ਸਮਾ ਸੀ ਤੂੰ ਸਾਡਾ ਬਚਨ ਨਹੀਂ ਮੰਨਿਆ। ਗੁਰੂ ਰਾਮਦਾਸ ਸਾਹਿਬ ਦੇ ਚਰਨੀਂ ਨਹੀਂ ਪਿਆ। ਅੱਛਾ ਇਹਨਾਂ ਦੇ ਪੁੱਤਰ ਗੁਰੂ ਅਰਜਨ ਸਾਹਿਬ ਬਾਣੀ ਲੈਣ ਹੋਣਗੇ ਉਹਨਾਂ ਦੇ ਚਰਨੀ ਪਈ ਤਾਂ ਤੇਰੇ ਮਾਨ ਦਾ ਫਰੇਵਾਂ ਉਤਰੇਗਾ ਇਸ ਕਰਕੇ ਮੇਰਾ ਸਰਾਹ ਮਾਰਾ ਬਖਸ਼ਣ ਵਾਸਤੇ ਮੈਨੂੰ ਚਰਨੀ ਪੈ ਜਾਣ ਤੋ ਤਾਂ ਬਾਣੀ ਦੇ ਆਂਗ ਮਾਰੇ ਤੇ ਤੁਸੀਂ ਬਜ਼ੁਰਗੋਂ ਅਸੀਂ ਤੁਹਾਡੇ ਚਰਨੀ ਲੱਗਦੇ ਚੰਗੇ ਲੱਗਦੇ ਹਾਂ ਕਹਣ ਲੱਗੇ ਨਹੀਂ ਮਾਰਾ ਬਚਨ ਜਿਹੜਾ ਗੁਰੂ ਸਾਹਿਬ ਦਾ ਉਹ ਪੂਰਾ ਹੋਣ ਦਿਓ ਮਾਨੂੰ ਕਿ ਚੰਗਾ ਹੈ ਤੋ ਕੋਈ ਵੱਡੇ ਹੀ ਜਿਵੇਂ ਚਾਹੁੰਦਾ ਕਰੋ ਸਭ ਤੋਂ ਉਹਦੇ ਚਰਨ ਨਾਲ ਭਾਈ ਮੋਹਨ ਦੀ ਲਫਟ ਗਏ ਉਸ ਵੇਲੇ ਫਰੀਦ ਜੀ ਪੁੱਤਰ ਗਿਆ ਨਾਂ ਪੁੱਤ ਗਿਆ ਸ਼ਾਂਤੀ ਆ ਗਈ ਫਿਰ ਪੋਤੀਆਂ ਗੁਰੂ ਸਾਹਿਬ ਨੂੰ ਅਰਪਣ ਕੀਤੀਆਂ ਉਸ ਵੇਲੇ ਮਹਾਰਾਜ ਜੀ ਚੌਥੀ ਪੌੜੀ ਵਿਚਾਰਨ ਕੀਤੀ ਮੋਹਨ ਤੂੰ ਸੋਹਲ ਫਲਿਆ ਤੇ ਭਾਈ ਮੋਹਨ ਜੀ ਤੂੰ ਸਾਥ ਗਿਆਨ ਫਲਦੇ ਫਲਿਆ ਹੋਇਆ ਹੈ ਸਣ ਪਰਿਵਾਰ ਸਣ ਆਪ ਦੇ ਪਰਿਵਾਰ ਸੰਸਰਾਮ ਆਵਾਜ਼ਾਂ ਦੇ ਸਮੇਤ ਮੋਹਨ ਪੁੱਤਰ ਮੀਤ ਭਾਈ ਤੇ ਭਾਈ ਮੋਹਨ ਆਪ ਦੇ ਸੰਸਰਾਮ ਪੁੱਤਰ ਤੇ ਤਾਂ ਹੀ ਮਿੱਤਰ ਆਪਦੇ ਜਿਹੜੇ ਯੋਗੀ ਪੁਰਖ ਹੈ ਤੇ ਭਾਈ ਮੋਰੀ ਜੀ ਆਦਿਕ ਜਿਹੜੇ ਹਨ ਤੁੰਗੰਬ ਸਭ ਤਾਰੇ ਸਾਰਾ ਈਸ਼ਰੀ ਆਦਿਕ ਪਰਿਵਾਰ ਸਾਰਿਆਂ ਦਾ ਕੋਈ ਤਾਰਨਾ ਕੀਤਾ ਹੈ ਸਾਰਿਆ ਜਹਾਨ ਲਹਿ ਆ ਵੀ ਮਹਾਰਾਜ ਭਾਈ ਸੁਖਸਾਗ ਨੂੰ ਤਾਰ ਦਿੱਤਾ ਹੈ ਭਾਈ ਗੁਰਦਾਸ ਸਾਹਿਬ ਨੂੰ ਮਾਣ ਸੀ ਕਿ ਮੈਂ ਵੀ ਭੱਲਿਆਂ ਵਿੱਚੋਂ ਆ ਉਥੀਆਂ ਲੈਣ ਆਪਿਆ ਸੀ ਉਹਦਾ ਵੀ ਹੰਕਾਰ ਲੈ ਗਿਆ ਭਾਈ ਬੋਟਾ ਸ਼ਾਰੂ ਨੂੰ ਮਾਨਸਿਕੇ ਮੈਂ ਲਿਆ ਉਹ ਭਈ ਤਾਲ ਸ਼ੈ ਸਿੱਖੇ ਕਿ ਬਾਣੀ ਉਹਨੂੰ ਵਿਚਾਰ ਪ੍ਰਯੋਗ ਤੇ ਮਾਨ ਲੈ ਜਔਨ ਲਾਗੇ ਇਹ ਤੋਂ ਤੁਹਾਨੂੰ ਕਹਿੰਦਾ ਹੈ ਜੀ ਭਾਈ ਕੋਈ ਸਰ ਜੀ ਕੋ ਨਾ ਕਰਦਾ ਜੀ ਜਵਾਬ ਵੀ ਮੇਰੇ ਨਹੀਂ ਆਇਆ ਹੈ ਇਹ ਅੰਤੁ ਗੁਣ ਤੇਰੇ ਕਥੇ ਨਾ ਜਾਣੀ ਜਾਈਂ ਅੰਤੁ ਗੁਣ ਤੇਰੇ ਕਸਮ ਨਹੀਂ ਕੀਤੇ ਜਾਂਦੇ ਸਤਿਗੁਰੂ ਪੁਰਖ ਮੋਰਾਇ ਸਤਿਗੁਰੂ ਆਹੀ ਪੁਰਖ ਦੇ ਪੁੱਤ ਲੰਦਸਿ ਮੈਨੂੰ ਅੰਤ ਨਾਨਕ ਤੇ ਇੱਕ ਰਾਖੀ ਗੁਰੂ ਕਹਿੰਦੇ ਤੁਸੀਂ ਤੇਖ ਓਟ ਰੱਖ ਕੇ ਵਿਖਾਤੀ ਹੈ ਇਸ ਲਗ ਤਰਿਆ ਸੁਧਾਰ ਕੇ ਗੁਰੂ ਸਾਹਿਬ ਰਜਾਂ ਜੇ ਅਸੀਂ ਜਿਸ ਕਰਕੇ ਸਾਰਾ ਸੰਸਾਰ ਕਰ ਜਾਏਗਾ ਇਹ ਭਾਈ ਮੋਹਨ ਨੂੰ ਹੰਗਤਾ ਆਪਦੇ ਨਾਮ ਦੀ ਸੀ ਉਹ ਸਮਝਿਆ ਮੈਨੂੰ ਗੁਰੂ ਸਾਹਿਬ ਕਹਿ ਰਹੇ ਹੈ ਅਸਲ ਕੀ ਗੁਰੂ ਸਾਹਿਬ ਆਕਾਲ ਪੁਰਖ ਨੂੰ ਕਹਿ ਰਹੇ ਹੈ ਮੋਹਨ ਪਰਮੇਸ਼ਰ ਦਾ ਨਾਮ ਵੀ ਹੈ ਗੌੜੀ ਮਹੱਲਾ ਪੰਜਵਾ ਮੋਹਨ ਤੇਰੀ ਉਕੇ ਮੰਦਰ ਤੇ ਮਹਾਤਮਾ ਆਵੇ ਮੋਹ ਨੂੰ ਹੰਨ ਵਾਲੇ ਪਰਮੇਸ਼ਰ ਵਾਹਿਗੁਰੂ ਆਪ ਨੇ ਭਗਤਾਂ ਨੂੰ ਮੋਹਤ ਕਰਨ ਵਾਲੇ ਤੇਰੇ ਮੰਦਰ ਵਿਰਾਜ ਰੂਪੀ ਮਹਾਰਾਜ ਸਾੰਦ ਮੰਦਰ ਵਿਰਾਜ ਦੇ ਇੱਕ ਆਦਿਕ ਪੂਰਹ ਕ੍ਰੋਹ ਗਿਆਨ ਆਜਕ ਤੇਰੇ ਮੰਦਰ ਮਨਜਾ ਦੇ ਅਧਿਸ਼ਟਾ ਤੂਪ ਤੇਰੇ ਉੱਤੇ ਮੰਦਰ ਹੈ ਮੈਂ ਇੱਕ ਰਗੁਣਾ ਤੀਤ ਹੋਣੇ ਤੇ ਮਹਿਲ ਅਪਾਰ ਤੇ ਸਾਧ ਸੰਗ ਜਿਹੜੀ ਇਹ ਤੁਰੀਆ ਕੰਧੂ ਮਹਿਲ ਪਾਰ ਆਵਾਰ ਤੋਂ ਪ੍ਰਕਿਰਿਤ ਹੋ ਰਹਿਤ ਹੈ ਮੋਹਨ ਤੇਰੇ ਸੋਹਣ ਦਵਾਰ ਦੀ ਮੋਹਨ ਪ੍ਰਮੇਸ਼ਰ ਤੇਰੇ ਦਰਵਾਜ਼ੇ ਵਿੱਚ ਸਾਧ ਸੰਗ ਰੂਪੀ ਦਰਵਾਜ਼ੇ ਚ ਸੋਹੰਦੇ ਹਨ ਸੰਤ ਧਰਮ ਸਾਲਾ ਉਹ ਗੋਣ ਜਿਹੜੇ ਸੰਤ ਮਹਤੂਆ ਧਰਮ ਦਾ ਅਸਥਾਨ ਬਣੇ ਹੋਏ ਹੈ ਸਰਮ ਦੀ ਜਗਾ ਬਣੇ ਹੋਏ ਸੰਤ ਉਹ ਤੇਰੇ ਗਿਆਨ ਰੂਪੀ ਦਰਵਾਜੇ ਜਿਸ ਤੋਂ ਕੇ ਸੋਹਦੇ ਹਨ ਸੱਚੇ ਪਾਤਸ਼ਾਹ ਪ੍ਰੋਖ ਅਪਰੋਖ ਗਿਆਨ ਰੂਪੀ ਦਰਵਾਜੇ ਕੇ ਤੋਂ ਹੋ ਕੇ ਧਰਮ ਸਾਲ ਅਪਾਰ ਦਯਾਰ ਠਾਕੁਰੇ ਤੇ ਜਾਲੂ ਪਰਵਾਤ ਰਹਤ ਹੈ ਸਰਵ ਕੇ ਸਾਮੀ ਆਪ ਦੇ ਸੰਤ ਧਰਮਦਾਸ ਸਥਾਨ ਜਨ ਸਦਾ ਕੀਰਤਨ ਗਾਵੇ ਉਹ ਧਰਮ ਦਾ ਸਥਾਨ ਐਸੇ ਆਹ ਵਾਹਪੁਰਖੋ ਸਦਾ ਤੇਰੇ ਕੀਰਤਨ ਨੂੰ ਜਸ ਨੇ ਗਾਉਂਦੇ ਹਨ ਗਹਿ ਸਾਧ ਸੰਤ 71 ਹੋ ਵਹਿ ਅੰਤਰ ਜਾਮੇ ਜਿੱਥੇ ਸਾਧ ਸਜਣਾ ਕਰਨ ਵਾਲੇ ਨੂੰ ਹੱਜਨਾ ਜਿੱਥੇ ਸਵੰਤ ਜੀਨਾ ਸਾਫ ਜਰਾਸ ਨੇ ਵਿਸਰਾ ਫਰਨਾ ਮਗਰ ਅੰਮ੍ਰੰਤ ਅੰਸ਼ੇ ਸੇਈ ਨਾਨਕਾ ਪੂਰਨ ਸੋਈ ਸੰਤ ਇੱਕਠੇ ਹੁੰਦੇ ਹਨ ਤਹਾਂ ਤੁਝ ਹੈ ਧਿਆਵ ਨੇ ਉੱਥੇ ਹੀ ਮੇਰੇ ਵਾਹਿਗੁਰੂ ਆਪ ਨੂੰ ਧਿਆਉਂਦੇ ਹਨ ਸਾਰੇ ਕਰ ਦਇਆ ਮਇਆ ਦਇਾਲ ਸੁਆਮੀ ਏ ਮਇਆ ਨਾਮ ਸਰੂਪ ਦਾ ਏ ਜੰਨ ਸਰੂਪ ਪ੍ਰਵੇਸ਼ ਕਰੋ ਪਿੱਛੇ ਵੀ ਜੁਗਾਂ ਵਿਆਲਤਾ ਕਰਦਾ ਹੈ ਭਗਤਾਂ ਕੇ ਕੁਣ ਵੀ ਬਿਆਲੂ ਸ਼ੁਰੂ ਦਇਆ ਮਿਹਰਬਾਨੀ ਕਰੋ ਹੋ ਦੀਨ ਕਿਰਪਾਰੇ ਤੇ ਸਰੂ ਕੇ ਸਵਾਮੀ ਸਾਡੇ ਗਰੀਬਾਂ ਤੇ ਆਪ ਕਿਰਪਾਲੂ ਹੋ ਬੋ ਜੀ ਬਿਨਵੰਤ ਨਾਨਕ ਦਰਸ ਪਿਆਰੇ ਬੰਦਸੀ ਪੁਰਬ ਕਹਿੰਦੇ ਹੈ ਅਕਾਲ ਪੁਰਖ ਆਪ ਦੇ ਦਰਸ਼ਨਾਂ ਦੇ ਸਤਿਗੁਰੂ ਜੀ ਕਹਿੰਦੇ ਪਿਆਸੇ ਹਾਂ ਮਿਲ ਦਰਸ਼ਨ ਸੁਖ ਸਾਰ ਜੇ ਲੱਗੀ ਆਪ ਦੇ ਦਰਸ਼ਨਾਂ ਦੀ ਆਪ ਦਾ ਦਰਸ਼ਨ ਜੇ ਮਿਲੇ ਨਾ ਰਹਿ ਕਾ ਪੂਰਨ ਸੁਖ ਹੁੰਦਾ ਹੈ ਸਰੇ ਸੋਖ ਪ੍ਰਾਪਤ ਹੁੰਦਾ ਹੈ ਮੋਹਨ ਤੇਰੀ ਬਚਨ ਅਨੂਪ ਤੇ ਮੋਹਨ ਪਰਮੇਸ਼ਰ ਤੇ ਬਚਨ ਸਤਨਾਮ ਰੂਪ ਸੁਰਤੀ ਸਿਮਰਤੀ ਮਮਈ ਆਗਿਆ ਰੂਪ ਬਚਨ ਤੇਰੇ ਉਪਮਾ ਤੋਂ ਰਹਿ ਕਹਨੇ ਚਾਲੇ ਨਿਰਾਲੀ ਤੇਰੀ ਚਾਲ ਹੈ ਜੀ ਦੀ ਨਿਰਾਲੀ ਅਖੇਨ ਮੈਂ 라ਵ ਰੰਗ ਕੋ ਕਰੀ 라ਵ ਰੰਗ ਕਾ ਡਾਰੇ ਰੀਤੇ ਭਰੇ ਭਰੇ ਸਸਨਾਵੇ ਇਹ ਤਾਂ ਕੋ ਬਿਹਾਰੇ ਆ ਮਾਰੇ ਖਿੰਦੇ ਜਲ ਤੇ ਫਲ ਕਰ ਫਲ ਤੇ ਕੂਆ ਖੂਬ ਤੇ ਮੇਰ ਕਰਾਵਾ ਇਸ ਪ੍ਰਕਾਰ ਮਾਰੇ ਆਜੀ ਚਾਲ ਜਿਹੜੀ ਹੈ ਜਿਵੇਂ ਚਾਹੇ ਉਵੇਂ ਕਰ ਲਵੇ ਖੰਡੇ ਵਿੱਚ ਫਿਲਮਾ ਨੀਚ ਕੀਟ ਕੋ ਰਾਜ ਫਾਰ ਬਰਾਉਂਗ ਨੀਨ ਆਏ ਧਰਤਾਂ ਦੀ ਰੱਖਿਆ ਕਰਦਾ ਆਇਆ ਹੈ ਇਸ ਪ੍ਰਕਾਰ ਤੇਰੀ ਚਾਲੀ ਜਿਹੜੀ ਮਰਜ਼ਾਦਾ ਹੈ ਉਹ ਨਿਹਾਰੀ ਹੈ ਦੁਨੀਆ ਤੋਂ ਲੋਕ ਇਹਨੂੰ ਸਮਝ ਨਹੀਂ ਸਕਦੇ ਤੇਰੇ ਗੌਂਦਕਾ ਨੂੰ ਮੋਹਨ ਤੂੰ ਮਾਨ ਹੈ ਏਕ ਜੀ ਮੋਹਨ ਪਰਮੇਸ਼ਵਰ ਤੂੰ ਜਿਹਨਾਂ ਦੇ ਹਿਰਦਿਆਂ 'ਚ ਭਗਤੀ ਆ ਉਹਨਾਂ ਨੂੰ ਤੂੰ ਇੱਕ ਮੰਨਦਾ ਹੈ ਅਵਰ ਸਭ ਰਾਲੀ ਹੋਰ ਜਿਹੜੇ ਸਾਰੇ ਧੂੜ ਦੀ ਨਹੀਂ ਆਈ ਕਰ ਦਿੰਦਾ ਜਦੋਂ ਚਾਹਣਾ ਮਿੱਟੀ ਤੇ ਲੜਾ ਦਿੰਦਾ ਇੱਕ ਭਗਤੀ ਵਾਲੇ ਨੂੰ ਮੰਨਦਾ ਸੋ ਇੱਕ ਜਿਹਨੇ ਭਗਤੀ ਦੇ ਦੀਨ ਹੈ ਹੋਰ ਨਹੀਂ ਕਿਸੇ ਕਰਕੇ ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕੀ ਦੀ ਹੈ ਭੀਗਾ ਹੋਰ ਕਿਸੇ ਗੁਣਾ ਕਰਕੇ ਭੀਗਾ ਨਹੀਂ ਹੈ ਪਰਮੇਸ਼ਰ ਇੱਕ ਰਿਦੇ ਜਿਹੜੇ ਤੈਨੂੰ ਚੇਤੇ ਕਰਦੇ ਉਹਨਾਂ ਨੂੰ ਤੂੰ ਮੰਨਦਾ ਹੈ ਮਨ ਹੈ ਤਾਂ ਇੱਕ ਅਲੇਖ ਠਾਕੁਰ ਅਲੇਖੇ ਤੋਂ ਰਹਿਤ ਸਾਤਰਾ ਕਾਲਪੁਰਖ ਵਾਹਿਗੁਰੂ ਇੱਕ ਭਾਵ ਭਗਤੀ ਵਾਲੇ ਨੂੰ ਮੰਨਦੇ ਜਿਹੜੇ ਇੱਕ ਅਵਾਇ ਰੂਪ ਦੇ ਨੂੰ ਮੰਨਦੇ ਹਨ ਜਿਨਹ ਸਭ ਕਲ ਧਾਰੀ ਜਿਸ ਆਪ ਨੂੰ ਮਹਾਰਾਜ ਸਾਰਿਆਂ ਚ ਕਲ ਸ਼ਕਤੀ ਧਾਰਨ ਕੀਤੀ ਹੈ ਕਲ ਸ਼ਾਂਤੀ ਧਾਰਨ ਕੀਤੀ ਹੈ ਕਲ ਕਲਾ ਆਪ ਦੀ ਤਾਕਤ ਹਰਨ ਭਰਨ ਜਾਂ ਦਾ ਨੇਤਰ ਹੋਰ ਉਸ ਕਾ ਮੰਤਰ ਨਾ ਜਾਣੇ ਹੋਰ ਇਹ ਕਲਾ ਰਖਣਾ ਕੀਤੀ ਸਰਬ ਕਲਾ ਸਮਰਥ ਹੈ ਤੋ ਕਾਗ ਦੀ ਕਲਾ ਨੇ ਆਲੀ ਸਾਰੀ ਸਿਟੀ ਜਿਨਾਂ ਨੇ ਬ੍ਰਹਿਮੰਡ ਕਰੋੜਾਂ ਰਚਵਾ ਕੀਤੇ ਹੈ। ਤੁਧ ਬਚਨ ਗੁਰ ਕੈ ਵਸ ਕੀਆ। ਜੀ ਵਾਹਿਗੁਰੂ ਤੈਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਬਚਨ ਕਮਾਏ ਹੈ। ਉਹਨਾਂ ਨੂੰ ਮੇਰੇ ਵਾਹਿਗੁਰੂ ਤੈਨੂੰ ਵਸ ਕੀਤਾ ਹੈ। ਆਦਿ ਪੁਰਖ ਬਨਵਾ। ਇਹ ਸਾਰੇ ਜਗ ਦੇ ਆਜ, ਇਹ ਸਾਰੇ ਦਾਜਿ ਪੂਰਨ। ਫੇਰ ਸੰਸਾਰ ਬਾਗ ਦੇ ਵਾਲੀ ਪਰਮੇਸ਼ਰ। ਤੂੰ ਆਪ ਚੱਲਿਆ ਆਪ ਰਹਿਆ। ਤੂੰ ਆਪ ਹੀ ਮਾਰਾ ਜੀਵ ਹੋ ਕੇ ਜੁਨਾ ਚ ਤੁਰਿਆ ਫਿਰਦਾ ਹੈ। ਤੇ ਆਪ ਹੀ ਸ਼ਰੂਪੋ ਕੇ ਇਸ਼ਤਧ ਹੋ ਰਹੇ ਆਂ ਜੰਮ ਬਰਮ ਬੇਟਾ ਹੋ ਕੇ ਅਗਿਆਨੀ ਹੋ ਕਰਕੇ ਚੱਲ ਰਹੇ ਸੰਸਾਰ ਵਿੱਚ ਤੋ ਖਾਣੀਆਂ ਵਿੱਚ ਫਿਰਦਾ ਫਿਰਦਾ ਤੇ ਆਪ ਬ੍ਰਹਮ ਬੇਟਾ ਹੋ ਕੇ ਆਤਮ ਸਰੂਪ ਵਿੱਚ ਚੱਲ ਹੋ ਕੇ ਇਸ਼ਤਧ ਹੋ ਰਹੇ ਆਂ ਆਪ ਹੀ ਹਚੇ ਪਾਂਛਾ ਕਿਉਂ ਬ੍ਰਹਮ ਰੂਪ ਹੋ ਕਰਕੇ ਇਸ਼ਤਤ ਹੋ ਰਿਹਾ ਹੈ ਜੀਵ ਹੋ ਕੇ ਚੱਲ ਰਿਹਾ ਵਿਚਰੇ ਰਿਹਾ ਜੁਨਾਂ ਚ ਆਪ ਸਭ ਕਲ ਤਾਰੀ ਆਪ ਸਾਰੇ ਚ ਕਲਾ ਸ਼ਕਤੀ ਧਾਰਨ ਕੀਤੀ ਹੋਈ ਹੈ ਤੇਰੀ ਸ਼ਕਤੀ ਨਾਲ ਹੀ ਸਭ ਹੋ ਰਿਹਾ ਜੋ ਸਾਰਾ ਹੋ ਰਿਹਾ ਬਿਨਵਾਂ ਤੋ ਨਾਨਕ ਪੈਜ ਰੱਖੋ ਬੇਨਤੀ ਮੂਰਗੁਮਾਰਿਆ ਸੀ ਬੇਨਤੀ ਕਰਦੇ ਗੁਰੂ ਸਾਹਿਬ ਕਹਿੰਦੇ ਆ ਇਹ ਜਿਹੜੀ ਪੈਜ ਹੈ ਸਾਡੀ ਪ੍ਰਤੱਖਿਆ ਸੰਸਾਰ ਦੇ ਧਾਰਨ ਨੂੰ ਆ ਕੇ ਬਾਣੀ ਕਾਇਮ ਕਰਨੀ ਹੈ ਕਿ ਰਖਣਾ ਕਰੋ ਆਪ ਸਭ ਸੇਵਕ ਸ਼ਰਨ ਤੂੰ ਮਾ ਸਰੇ ਸੇਵਕ ਸੰਤ ਗੁਰਸਿੱਖ ਪਾਈ ਬੁੰਡਾ ਸਾਹਿਬ ਪਾਈ ਗੁਰਦਾਸ ਸਾਹਿਬ ਆਦਿਕ ਸਭ ਆਪ ਦੀ ਸ਼ਰਨ ਹੈ ਮਾਨ ਮਾਨ ਤੋਂ ਰਹਿ ਤੋ ਕੇ ਇਹ ਸੇਵਾ ਕਰਨ ਵਾਲੇ ਸਭ ਆਪ ਦੀ ਸ਼ਰਨ ਹਨ ਮੋਹਨ ਤੁਧ ਸਤ ਸੰਗਤ ਧਿਆਵੈ ਇਹ ਮੋਹਨ ਪਰਮੇਸ਼ਰ ਸਾਰਿਆਂ ਦੇ ਮੋਹ ਭਗਤਾਂ ਦੇ ਨੂੰ ਮੋਹ ਹਨ ਵਾਲੇ ਮਿਟਣ ਵਾਲੇ ਤੇ ਪਿਆਰ ਚ ਮੋਹਤ ਕਰਨ ਵਾਲੇ ਤੇ ਪਰਮੇਸ਼ਰ ਤੇ ਨੂੰ ਸੰਗਤ ਤੇ ਆ ਰਹੀ ਹੈ ਦਰਸ ਧਿਆਨ ਰਾਦੂ ਨੇ ਮਾਰਾ ਤੇ ਦਰਸ਼ਨ ਤੇ ਧਿਆਨ ਤੇ ਜੁੜੇ ਹੋਏ ਹੈ ਕਦੋਂ ਪ੍ਰਾਪਤ ਹੋਵੋ ਤੁਸੀਂ ਮੋਹਨ ਜਮ ਨੇੜ ਨਾ ਕੇ ਮੋਹਨ ਪਰਮੇਸ਼ਰ ਉਹਨਾਂ ਦੇ ਜਮ ਨੇੜੇ ਨਹੀਂ ਆਉਂਦਾ ਹੈ ਸੁਧ ਜਪੈ ਨਿਦਨ ਜਿਹੜੇ ਅੰਤ ਦੇ ਵੇਲੇ ਵੀ ਮਾਰਾ ਤੈਨੂੰ ਜਪ ਲੈਣਗੇ ਉਹਨਾਂ ਦੇ ਵੀ ਜਮ ਨੇੜੇ ਆਵੇਗਾ ਜੋ ਕੱਲ ਕੋਈ ਕਵਾੜ ਤੇ ਆਇਆ ਹੈ ਤਾਂ ਕਿ ਕਾਲ ਨਿਕਟ ਨਹੀਂ ਆਇਆ ਹੈ ਏਜ ਤੇ ਜੀ ਐਕਸ਼ਨ ਤੇ ਆਇਓ ਕਾਲ ਖਾਸ ਕੇ ਵਿੱਚ ਨਾ ਆਇਓ ਜਮ ਕਾਲ ਤਿੰਨ ਕੋ ਲੱਗੈ ਨਾਹੀ ਜੋ ਜਮਨ ਕਾਲ ਤੇ ਮਕਾਲ ਮਰਤੂ ਦਾ ਸਮਾਂ ਜਿਉਂ ਨਾ ਨੂੰ ਮੇਲੇ ਨਹੀਂ ਉਦੋਂ ਲੱਗ ਨਹੀਂ ਸਕੇਗਾ ਜਿਉ ਇੱਕ ਮਨ ਧਿਆਗ ਹੀ ਜਿਹੜੇ ਮਹਾਰਾ ਕਾਦਰਮਨ ਹੋ ਕਰਕੇ ਆਪੂ ਤੇ ਹੋਣਗੇ ਇੱਕ ਮਨ ਹੋ ਕੇ ਇੱਕ ਚਿੱਤ ਹੋ ਕੇ ਮਨ ਬਚਨ ਕਰਮ ਜੀ ਤੁਧ ਆਰਾਧ ਜਿਹੜੇ ਮਹਾਰਾ ਮਨ ਕਰਕੇ ਵੀ ਬਾਣੀ ਕਰਕੇ ਵੀ ਸ੍ਰੀਰ ਕਰਕੇ ਵੀ ਤੈਨੂੰ ਆਦਰਨਗੇ ਯਾਦ ਕਰਨਗੇ ਭਾਵਨਾ ਨਾਲ ਇਹ ਸਭੇ ਫਲ ਪਾਵੇ ਉਹ ਸਾਰਿਆਂ ਫਲਾਂ ਨੂੰ ਧਰਮ ਨੂੰ ਵੀ ਅਰਥ ਨੂੰ ਵੀ ਕਾਮ ਵੀ ਮੋਖ ਆਦਿਕਾਂ ਨੂੰ ਸਾਰਿਆਂ ਸੜਾਂ ਨੂੰ ਕਾ ਲੈਣਗੇ ਮਲਮੂਤ ਮੂੜ ਜੇ ਮੁਗਦ ਹੋਤੇ ਜਿਹੜੇ ਮਹਾਰਾਜ ਮੈਲ ਪਖਣ ਵਾਲੇ ਘੋਰੀ ਸੀ ਮੂਹਤਾਵ ਦਾ ਪਿਸ਼ਾਬ ਪੀ ਕੇ ਚਾਹੀ ਚਾਹੀ ਦਿਨ ਆ ਇੱਕ ਆਸਨ ਤੇ ਪਏ ਰਹਿਣਾ ਤੇ ਮੂੜ ਬਸਵੇਂ ਸੰ ਪਰਿਵਾਰ ਤੋਂ ਹੀ ਨੇ ਮੁਗਦ ਜਿਹਦੇ ਸੰ ਸਾਸਤ੍ਰ ਗਿਆਨ ਤੋਂ ਰਹਿਤ ਤੇ ਦੇਖ ਦਰਸ ਸੁਗੰਨ ਇਹ ਜਿਹੜੇ ਮਲਮੂਤ ਆਦਕਾ ਨੂੰ ਪੰਜ ਗੱਭ ਖਾਣ ਵਾਲੇ ਸੀ ਗੋਹਾਰ ਕਰਾਲਾ ਤੇ ਗਉਦਾ ਜਿਨ੍ਹਾਂ ਤੋਂ ਪਾਪ ਹੋ ਜਾਂਦੇ ਉਹਨਾਂ ਨੂੰ ਬ੍ਰਾਹਮਣ ਲੋਕ ਖਵਾਇਆ ਕਰਦੇ ਸਨ ਇਹ ਜਿਹੜੇ ਮਾਲਮੂਦਾ ਪਖਣ ਕਰਨ ਵਾਲੇ ਘੋਰੀ ਸੀ ਤੇ ਮੂਰਖ ਸੰ ਮੂਖਦ ਸੰ ਪਰਮਾਰਥ ਵੱਲੋਂ ਹੁੰਦੇ ਸੇ ਦੇਖ ਦਰਸ ਸੁ ਗਿਆਨ ਉਹ ਤਾਂ ਮਾਰਾ ਆਪ ਦੇ ਦਰਸ਼ਨ ਦੇਖ ਕੇ ਮੈਲ ਪਖਣੀਆਂ ਨੇ ਸ਼ਰਾਬ ਆਦਿਕਾਂ ਪੀਣਾ ਮੂਤ ਪੀਣ ਦੀ ਨਹੀਂ ਆਈ ਹੈ ਉਹ ਮੂਰਖ ਹੈ ਜਿਹੜੇ ਮਾਸ਼ਰਾਬ ਦੇ ਆਦੀ ਸਨ ਮੂਖਦ ਸੰ ਪਰਮਾਰਥ ਵੱਲੋਂ ਉਹ ਦਰਸ਼ਨ ਦੇ ਕੇ ਮਹਾਰਾਸ਼ਟ ਗਿਆਨਵਾਨ ਬਣ ਗਏ ਦਿਨ ਵਾਲ ਤਾਂ ਨਾਨਕ ਰਾਜ ਨੇ ਚਲੋ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਇਹ ਰਾਜ ਪ੍ਰਕਾਸ਼ ਆਵਦਾ ਇਹ ਚਲ ਪ੍ਰਾਪਤ ਹੋਇਆ ਸੱਚੇ ਪਾਤਸ਼ਾਹ ਪੂਰਨ ਪੁਰਖ ਭਗਵਾਨ ਸ੍ਰੀ ਗੁਰੂ ਸਾਹਿਬਾਂ ਤੋਂ ਜੇ ਆਕਾਸ਼ ਦੀ ਨਹੀਂ ਆਈ ਪੁਰਖ ਪ੍ਰਸ਼ਾਸ ਦੇ ਦੇਣ ਵਾਲੇ ਪੁਰੀਆਂ ਪੁਰੀਆਂ ਦੇ ਚ ਖਿਆ ਆਕਾਸ਼ ਦੀ ਨਹੀਂ ਵਿਆਪਕ ਅਤੇ ਰੱਖਿਆ ਕਰਨ ਵਾਲੇ ਪੂਆਂ ਅਦ ਨਰਕਾਂ ਤੋਂ ਜੇ ਭਗਵਾਨ ਖੜਦੋ ਗਸਬਨ ਧਰਮ ਸੁਖਿ ਜਸ ਬਿਨਾਗ ਪੋਨ ਸਰਜਿ ਸ੍ਰੇਵ ਗਿਆਨ ਜੇ ਖੜ ਭਗਾਂ ਸੁਪਨ ਜੋ ਤਾਂ ਹੀ ਕਹਿਤ ਭਗਵਾਨ ਮੋਹਨ ਤੂੰ ਸੁਖਲ ਫਲਿਆ ਤੂੰ ਮੋਹਨ ਪਰਮੇਸ਼ਰ ਸੁਖੈਤ ਗਿਆਨ ਫਲਦੇ ਅਪਰੋਹ ਗਿਆਨ ਦੇ ਸਵੇਰ ਸਦਾ ਤੈਨੂੰ ਨਿਤ ਗਿਆਨ ਹੈ ਫਲਿਆ ਹੋਇਆ ਹੈ ਥਣ ਪਰਵਾਰੀ ਥਣ ਪਰਵਾਰ ਜਿਹਦੇ ਤੇਰੇ ਮਾਰੇ ਸੰਤ ਭਗਤ ਤੇਰੇ ਪਰਵਾਰ ਪੁੱਤਰ ਧੀਆਂ ਜੀ ਨਹੀਂ ਆਈਆਂ ਜਿਹੜੇ ਸਤ ਸੰਤੋਖ ਦਿਆ ਕਰਮ ਆਜੋ ਗੁਰੂ ਵਾਲੇ ਉਹ ਪਰਵਾਰ ਹੈ ਤੇਰਾ ਉਹਨਾਂ ਦੇ ਸਨੇਹੀ ਮੂਹਨ ਪੁੱਤਰ ਮੀਤ ਭਾਈ ਇਹ ਮੂਹਨ ਪਰਮੇਸ਼ਰ ਜਿਨ੍ਹਾਂ ਨੇ ਆਪਦੇ ਦੇ ਪੁੱਤਰ ਭਾਵਨੇ ਜਿਵੇਂ 10 ਸੱਥ ਵਿੱਚ रामचंद्र ਦੇ ਪੁੱਤਰ ਭਾਵਨਾ ਕੀਤੀ ਸੀ ਜੇ ਬਾਬੇ ਕਾਲੂ ਨੇ ਗੁਰੂ ਨਾਨਕ ਦੇ ਪੁੱਤਰ ਭਾਵਨਾ ਕੀਤੀ ਸੀ ਇਸ ਪ੍ਰਕਾਰ ਜਿਨ੍ਹਾਂ ਨੇ ਪੁੱਤਰ ਭਾਵਨਾ ਕੀਤੀ ਹੈ ਅਤੇ ਜਾਂ ਜਿਹੜੇ ਪੁੱਤਰ ਬਣ ਕੇ ਸੱਚੇ ਪਾਰਖੇ ਤੇ ਰਹੇ ਆ ਆਪ ਨੂੰ ਪਿਤਾ ਸਮਝ ਕੇ ਹੰਕਾਰ ਤੋਂ ਗੁਰਪਿਤਾ ਨੇ ਦੇ ਮਤ ਸੁੰਝਾਏ ਅਤੇ ਮਿੱਤਰ ਭਾਵਨਾਵਾਂ ਵਾਲੇ ਜਿਵੇਂ ਅਰਜਨ ਸਖਾ ਬਣ ਕੇ ਕ੍ਰਿਸ਼ਨ ਜੀ ጋር ਰਿਹਾ ਸੀ ਕਿਉਂ ਮਿੱਤਰ ਭਾਵਨਾਵਾਂ ਵਾਲੇ ਭਾਈ ਭਾਵ ਨਾਲ ਜਿਹ ਮਹਾਂ ਜੀ ਗੁਰੂ ਅਰਜਨ ਸਾਹਿਬ ਦਾ ਭਾਈ ਬਣ ਕੇ ਰਿਹਾ ਸੀ ਇਸੇ ਪ੍ਰਕਾਰ ਭਾਈ ਜਿਵੇਂ ਕ੍ਰਿਸ਼ਨ ਭਗਵਾਨ ਦਾ ਬਲ ਭਦਰ ਰਿਹਾ ਸੀ ਬਣ ਕੇ ਇਸ ਪ੍ਰਕਾਰ ਦਾਈ ਭਾਵਨਾਵਾਰੇ ਕੁਟੰਬ ਸਭ ਤਾਰੇ ਕੁਟੰਬ ਇਸਤਰੀ ਆਦਿਕ ਇਸ ਪ੍ਰਕਾਰ ਮਾਤਾ ਸਿੱਕੇ ਪਾਤਸ਼ਾਹੀ ਸੁਨਖਣੀ ਜੀ ਭਾਵਨਾ ਕਰਨ ਵਾਲੀ ਪਰਿਵਾਰ ਦਾ ਇਸੇ ਪ੍ਰਕਾਰ ਸੀਤਾ ਜਿਵੇਂ ਰਾਮਚੰਦਰ ਜੀ ਭਾਵਨਾ ਕਰਨ ਵਾਲੀ ਪਤੀ ਪੁਣੇ ਦੀ ਉਹ ਕੁਟੰਬ ਆਦਿਕ ਜਿੰਨੇ ਕਹਣ ਵਾਲੇ ਸੀ ਆਪ ਨੂੰ ਇਸਤਰੀ ਭਾਵਨਾਵਾਲੇ ਸਭ ਤਾਰੇ ਉਹ ਸਾਰੇ ਮਹਾਰਾਜ ਘਰ ਤੇ ਤੁਸੀਂ ਮੁਕਤ ਕਰਿਓ ਤੇ ਮੋਹਨੇ ਪਰਮੇਸ਼ਰ ਪੁੱਤਰ ਗਿਆਨਵਾਨ ਮਿੱਤਰ ਸਰਬਮੰਨ ਵਾਲੇ ਮਿੱਤਰ ਸੰਤੋਖ ਵਾਲੇ ਤਾਹੀ ਸ਼ਰਮਣ ਮਨੁ ਨਾਲੇ ਕਟਮ ਭਗਤੀ ਵਾਲੇ ਸਾਰੇ ਹੀ ਤਨਕਾਰ ਦਿੱਤੇ ਅਸੀਂ ਕਿਰਪਾ ਦ੍ਰਿਸ਼ਟੀ ਕਰ ਦਿੱਤੀ ਹਾ ਤਾਰਿਆ ਜਹਾਨ ਲਹਿ ਆਵਿ ਮਹਾਨ ਸਾਰੇ ਸੰਸਾਰ ਨੂੰ ਮਾਰਿਆ ਤੁਨ ਤਾਰ ਦਿੱਤਾ ਹੈ ਜਿਨ੍ਹਾਂ ਦੇ ਅੰਦਰ ਹੰਕਾਰ ਲਹਿ ਗਿਆ ਹੈ ਹੰਕਾਰ ਮਿਟ ਗਿਆ ਹੈ ਜਿਨ੍ਹਾਂ ਨੂੰ ਉਹ ਸਾਰੇ ਸੰਸਾਰ ਨੂੰ ਉਹਨਾਂ ਤਾਰ ਦਿੱਤਾ ਹੈ ਜਿਨੀ ਦਰਸਨ ਪਾਇ ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਆਪਦੇ ਦਰਸ਼ਨਾਂ ਨੂੰ ਆਕਾਰਪੁਰਖ ਪਾਉਣਾ ਕੀਤਾ ਹੈ ਜਿਨੀ ਤੁਧ ਨੂੰ ਧੰਨ ਕਹਿਆ ਜਿਨ੍ਹਾਂ ਦੇ ਵਾਹਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਕਿਹਾ ਹੈ ਤਿਨ ਜਮਨੀੜ ਨਾ ਉਹਨਾਂ ਦਾ ਮਹਾਰਾਜ ਜਮਨੀ ਨੇੜੇ ਉਹਦਾ ਤਾਂ ਨਾਨਕ ਧੰਨ ਜਿਨ ਤਰਿਓ ਮਸਤ ਕੱਥੋ ਕਹਿ ਤਰਿਓ ਮਸਤ ਹੱਥ ਸੈਲ ਅਮੇ ਗੁੱਠੋ ਛੱਜ ਸੁਰਨਰ ਗਣਮਨ ਬੋਹਿ ਅਗਾਰ ਇਸ ਪ੍ਰਕਾਰ ਜਿਨ੍ਹਾਂ ਨੇ ਆਪ ਨੂੰ ਧੰਨ ਸੱਚੇ ਪਾਤਸ਼ਾਹ ਕਿਹਾ ਹੈ ਉਹਦੇ ਜਨ ਵੀ ਨੇੜੇ ਨਹੀਂ ਆ ਸਕਿਆ ਬਿਆੰਤ ਗੁਣ ਤੇਰੇ ਕਥੇ ਨਾ ਜਾਹੀ ਜੇ ਮੇਰੇ ਵਾਹਿਗੁਰੂ ਬਿਆੰਤ ਗੁਣ ਹਨ ਆਪ ਦੇ ਉਹ ਕਥਨ ਨਹੀਂ ਕੀਤੇ ਜਾਂਦੇ ਜ਼ੁਬਾਨ ਕਰਕੇ ਸਤਗੁਰੂ ਪੁਰਖ ਮੁਰਾਰੇ ਸਤਗੁਰੂ ਆਕਾਲ ਪੁਰਖ ਦਾ ਰੂਪ ਗੁਰੂ ਨਾਨਕ ਰੂਪ ਗੁਰੂ ਅੰਗਦ ਸਾਹਿਬ ਰੂਪ ਅਮਰਦਾਸ ਸਾਹਿਬ ਗੁਰੂ ਰਾਮਦਾਸ ਰੂਪ ਧਰਮ ਨਾਲੇ ਹੇ ਪੂਰਨ ਸਾਰਿਆਂ ਖਾਮੋ ਤੇ ਹੇ ਮੁਰਦਾਇ ਤਾਦਕਾਂ ਦੇ ਅਰੀ ਨਾਸ਼ ਕਰਨ ਵਾਲੇ ਮੁਰਦਾਇ ਤਾਦਕਾਂ ਨੂੰ ਨਾਸ਼ ਕਰਨ ਵਾਲੇ ਪਰਮੇਸ਼ਰ ਇਹ ਮੋ ਆਦਿ ਜਿਹੜੇ ਮੁਰਦਾਇ ਤਾ ਉਹਨਾਂ ਨੂੰ ਨਾਸ਼ ਕਰਨ ਵਾਲੇ ਬਿਨਵੰਤ ਨਾਨਕ ਤੇਕ ਰਾਖੀ ਬੇਨਤੀ ਗੁਰੂ ਕਹਿੰਦੇ ਹੇ ਸੱਚੇ ਪਾਤਸ਼ਾਹ ਤੇ ਖੋਟ ਰੱਖ ਕੇ ਮੁਖਾਤ ਕੀ ਸੰਤੂ ਜੀ ਕਹਿੰਦੇ ਹਨ ਜਿਤ ਲਗ ਸਰਿਆ ਸੰਸਾਰ ਦੀ ਬਾਣੀ ਸਾਨੂੰ ਬਖਸ਼ੀ ਏ ਜਿਸ ਕਰਕੇ ਤੀਜੇ ਤੋਂ ਕਾਲਸ਼ਾ ਨੂੰ ਬਚਨ ਕੀਤਾ ਸੀ ਗੋਹਤਾ ਬਾਣੀ ਦਾ ਗੋਹਤਾ ਬਾਣੀ ਇਹ ਜਹਾਜ ਹੁਣਾਉਣ ਵਾਸਤੇ ਬਖਸ਼ੀ ਕੀਤੀ ਹੈ ਜਿਸ ਦੇ ਇਲਾਕੇ ਸਾਰਾ ਸੰਸਾਰ ਕਰ ਜਾਏਗਾ ਇਹ ਗੁਰਗਰ ਸਾਹਿਬ ਦੀ ਰਚਨਾ ਦਾ ਉਦਵ ਸਾਨੂੰ ਬਖਸ਼ਿਆ ਹੈ ਇਸ ਸਾਧ ਸੰਗਜੀ ਭਾਈ ਮੋਹਣ ਦੇ ਪਰਸਨਾ ਹੈ ਉਹਨੂੰ ਮਾਨ ਸੀ ਆਪਣੇ ਨਾਮ ਦਾ ਤੇ ਅਕਾਲ ਪੁਰਖ ਦਾ ਨਾਮ ਰਹਿ ਕੇ ਜੂ ਸਾਹਿਬ ਨੇ ਦੂਸਰੇ ਅਰਥ ਵਿੱਚ ਇਸ ਪ੍ਰਕਾਰ ਇਹ ਸ਼ਬਦ ਉਚਾਰਨ ਕੀਤੇ ਹੈ ਅੱਜ ਹੁਣ ਸਕੂਲ ਦੇ ਜੀਵਾਨ ਲੱਗਣਾ ਇੱਥੇ ਸਮਾਪਤੀ ਕਰੀਏ ਕੱਲ ਤੋਂ ਸ਼ਬਦ ਦੀ ਕਥਾ ਕਰਿਆ ਕਰਾਂਗੇ ਸੰਥਿਆ ਜਿਹੜੀ ਗੁਰਪ੍ਰੋਤ ਤੋਂ ਦਾਦ ਹੋ ਸਕੇਗੀ ਤਿੰਨ ਦਿਨ ਸਿੰਘਾਂ ਨੂੰ ਉੱਥੇ ਪਾਠ ਖੰਡ ਬਾਖ ਰੱਖਣੇ ਅੱਜ ਪੰਜ ਅਰੰਭ ਕਰਨੇ ਆ ਇਸ ਕਰਕੇ ਸਿੰਘਾਂ ਦੀ ਸੰਥਿਆ ਜਿਹੜੀ ਇਹ ਨਾਲ ਹੋ ਸਕੇ ਇਹ ਉਹ ਤੋਂ ਬਾਅਦ ਗੁਰਪ੍ਰੋਤ ਤੋਂ ਕਰਿਆ ਕਰਾਂਗੇ ਸ਼ਬਦ ਦੀ ਕਥਾ ਹੋਇਆ ਕਰੀ ਜੀ ਇੱਥੇ ਇਸ ਪ੍ਰਕਾਰ ਸੰਗਤਾਂ ਲਾਭ ਖਾਇਆ ਕਰੋ ਸ਼ਾਮ ਨੂੰ ਦੀਵਾਨ ਚੱਕ ਵਿੱਚ ਲੱਗਦਾ ਸੰਗਤਾਂ ਲਾਭ ਖਾਇਆ ਕਰੋ ਸੋਹਣ ਸੰਗਤਾਂ ਦਰਸ਼ਨ ਚੱਲ ਕੇ ਕਰੀਏ ਕਾਲੂਦੇਵ ਜੀ ਗੁਰੂ ਸਾਹਿਬ ਦੇ ਅਖੰਡ ਪਾਠ ਦਾ ਭੋਗ ਪੈ ਰਿਹਾ ਹੈ ਉਦੋਂ ਬਾਅਦ ਕੋਈ ਸਿੰਘ ਕੀਰਤਨ ਕਰਨਗੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ ਜਾਂਦੇ ਨੂੰ ਸਮਾਪਤੀ ਹੋ ਜਾਏਗੀ ਤੇ ਫਿਰ ਸੰਗਤਾਂ ਉਥੇ ਗੁਰਦੀਵਾਨ ਦੀ ਸਮਾਪਤੀ ਤੋਂ ਬਾਅਦ ਜਾ ਕੇ ਚੱਕ ਵਿੱਚ ਪੰਜ ਅਖੰਡ ਪਾਠ ਗੁਰਪ੍ਰਭੂ ਦੀ ਖੁਸ਼ੀ ਵਿੱਚ ਰੱਖਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੇਅੰਤ ਗੁਣ ਤੇਰੇ ਕਥੇ ਨਾ ਜਾਹੀ सतगुर पुरख मरारे बेवंत नानक टे कराखी जॻहि सारे वाहगु का ख़ालसा